ਜੀ, ਸਤਿ ਸ੍ਰੀ ਅਕਾਲ ਦੋਸਤੋ, ਸਾਰੇ ਯਾਰਾਂ ਦੋਸਤਾਂ ਨੂੰ ਚੈਨਲ ਤੇ ਜੁੜੇ ਹੋਏ ਹਨ। ਅੱਜ ਆਪਾਂ ਤੁਹਾਡੇ ਲਈ ਇੱਕ ਜਾਣਕਾਰੀ ਲੈ ਕੇ ਆਏ ਹਾਂ ਦੰਦਾਂ ਸੰਬੰਧੀ। ਜਿਨ੍ਹਾਂ ਲੋਕਾਂ ਦੇ ਮਤਲਬ ਕਿ ਦੰਦਾਂ ਦੇ ਵਿੱਚ ਬੈਡ ਸਮੈਲ ਜਾਂ ਮਤਲਬ ਕਿ ਠੰਡੇ ਗਰਮ ਦੀ ਅਕਸਰ ਦਿੱਕਤ ਰਹਿੰਦੀ ਹੈ, ਉਹ ਕਿਉਂ ਰਹਿੰਦੀ ਹੈ, ਉਹਦਾ ਰੀਜ਼ਨ ਕੀ ਹੁੰਦਾ ਹੈ ਜੀ? ਕਈ ਵਾਰ ਆਪਾਂ ਜਿਵੇਂ ਕੁਝ ਖਾਂਦੇ ਪੀਂਦੇ ਆ, ਆਪਾਂ ਕੀ ਕਰਦੇ ਆ, ਕੁਝ ਵੀ ਖਾਣ ਪੀਣ ਤੋਂ ਬਾਅਦ ਆਪਾਂ ਐਦਾਂ ਹੀ ਮਤਲਬ ਕਿ ਸਰਵਾਈਵ ਕਰ ਲੈਂਦੇ ਆ ਕਿ ਜੋ ਮਤਲਬ ਕਿ ਕੁਰਲਾ ਵਗੈਰਾ ਆਪਾਂ ਉਹ ਇਗਨੋਰ ਕਰ ਦਿੰਦੇ ਆ ਉਹ ਚੀਜ਼ ਨੂੰ। ਮਤਲਬ ਕਿ ਦੰਦਾਂ ਦੀ ਸਫਾਈ ਹੈ ਜਿਹੜੀ ਆਪਾਂ ਉੱਪਰੋਂ ਉੱਪਰੋਂ ਕਰ ਲੈਂਦੇ ਆ ਤੇ ਜਿਹੜਾ ਆਪਣਾ ਉਹ ਖਾਣਾ ਹੁੰਦਾ ਹੈ, ਜਿਹੜਾ ਆਪਾਂ ਬਿਨਾਂ ਕੁਰਲੇ ਤੋਂ ਰੱਖਦੇ ਆ, ਉਹ ਦੰਦਾਂ ਦੇ ਵਿੱਚ ਉਦਾਂ ਹੀ ਫਸ ਜਾਂਦਾ ਹੈ। ਜਿਵੇਂ ਤੁਸੀਂ ਇਸ ਚਾਰਟ ਦੇ ਵਿੱਚ ਦੇਖ ਰਹੇ ਹੋ, ਜਦੋਂ ਦੰਦਾਂ ਦੇ ਵਿੱਚ ਐਦਾਂ ਦੀ ਕੰਡੀਸ਼ਨ ਬਣ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਐਡੀਆਂ ਜੋ ਆਪਣਾ ਖਾਣਾ ਆਪਾਂ ਖਾਂਦੇ ਆ, ਉਹਨੂੰ ਚੰਗੀ ਤਰ੍ਹਾਂ ਕੁਰਲਾ ਵਗੈਰਾ ਨਹੀਂ ਕਰਦੇ, ਬਰਸ਼ਿੰਗ ਦੇ ਟਾਈਮ ਉਹ ਉੱਥੇ ਜੰਮਿਆ ਰਹਿ ਜਾਂਦਾ ਹੈ, ਤਾਂ ਉਹ ਜੰਮਦਾ ਜੰਮਦਾ ਉੱਥੇ ਜੰਮ ਜਾਂਦਾ ਹੈ, ਜਿਹਦੇ ਨਾਲ ਕੀ ਹੁੰਦਾ ਜੀ, ਪਰਤਾਂ ਬਣ ਜਾਂਦੀਆਂ ਨੇ, ਪਰਤਾਂ ਬਣ ਜਾਂਦੀਆਂ ਨੇ ਜੋ ਕਿ ਬਰਸ਼ ਦੇ ਨਾਲ ਆਮ ਤੌਰ ਤੇ ਨਹੀਂ ਜਾਂਦੀਆਂ। ਸੋ ਉਹਦੇ ਵਾਸਤੇ ਕੀ ਹੁੰਦਾ ਜੀ, ਫਿਰ ਆਪਾਂ ਨੂੰ ਡਾਕਟਰ ਨੇ ਆਪਣੇ ਉਹ ਆਪਾਂ ਨੂੰ ਸਕੇਲਿੰਗ ਰੈਕਮੈਂਡ ਕਰਦੇ ਨੇ, ਠੀਕ ਹੈ ਜੀ। ਉਹ ਸਕੇਲਿੰਗ ਕਰਵਾਉਣੀ ਪੈਂਦੀ ਹੈ, ਤਾਂ ਉਸ ਤੋਂ ਬਿਨਾਂ ਮਤਲਬ ਕਿ ਜੋ ਪਰਤਾਂ ਨੇ ਨਹੀਂ ਹਟਦੀਆਂ। ਅਗਰ ਆਪਾਂ ਇਸ ਚੀਜ਼ ਨੂੰ ਇਗਨੋਰ ਕਰਦੇ ਹਾਂ, ਆਪਾਂ ਦੰਦਾਂ ਦੀ ਸਫਾਈ ਨਹੀਂ ਕਰਦੇ, ਤਾਂ ਅੱਗੇ ਜਾ ਕੇ ਜਿਹੜੀਆਂ ਇਹ ਪਰਤਾਂ ਨੇ ਦੰਦਾਂ ਦੀਆਂ ਮਸੂੜਿਆਂ ਨੂੰ ਪਿੱਛੇ ਹਟਾ ਦਿੰਦੇ ਆ ਤੇ ਆਪ ਮਸੂੜਿਆਂ ਦੀ ਜਗ੍ਹਾ ਇਹ ਲੈ ਲੈਂਦੀਆਂ ਨੇ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਇਹ ਸਕੇਲਿੰਗ ਤੋਂ ਪਹਿਲਾਂ ਦੀ ਵੀਡੀਓ ਹੈ, ਇਹ ਜਦੋਂ ਸਕੇਲਿੰਗ ਕਰੀ ਹੋਈ ਹੈ ਉਸ ਤੋਂ ਬਾਅਦ ਦੀ ਫੋਟੋ ਕਲਿੱਕ ਕੀਤੀ ਹੋਈ ਹੈ। ਸੋ ਆਪਣੇ ਕਹਿਣ ਦਾ ਮਤਲਬ ਇਹ ਹੈ ਕਿ ਆਪਣੇ ਦੰਦਾਂ ਦੀ ਸਫਾਈ ਰੱਖੋ ਤੇ ਜ਼ਰੂਰਤ ਨਾ ਪਵੇ, ਕਿਉਂਕਿ ਉਸ ਤੋਂ ਬਾਅਦ ਚ ਫਿਰ ਆਪਾਂ ਨੂੰ ਸਕੇਲਿੰਗ ਕਰਵਾਉਣੀ ਪੈਂਦੀ ਹੈ, ਸੋ ਉਸ ਦੇ ਟ੍ਰੀਟਮੈਂਟ ਕਰਾਉਣੇ ਪੈਂਦੇ ਨੇ ਤਾਂ ਕਿ ਆਪਣੇ ਦੰਦ ਨਾ ਖਰਾਬ ਹੋਣ। ਸੋ ਕਿਵੇਂ ਲੱਗੀ ਤੁਹਾਨੂੰ ਆਪਣੀ ਜਾਣਕਾਰੀ ਤਾਂ ਜਰੂਰ ਦੱਸਿਓ ਜੀ। ਤੇ ਬਾਕੀ ਆਪਣੀ ਐਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਜਾਂ ਆਪਣੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਆਹ ਦੇਖ ਸਕਦੇ ਹੋ ਤੁਸੀਂ ਚਾਰਟ ਦੇ ਉੱਪਰ, ਮਾੜਾ ਜਿਹਾ ਜ਼ੂਮ, ਕੈਮਰਾਮੈਨ ਨੂੰ ਕਹੂੰਗਾ ਕਿ ਜ਼ੂਮ ਕਰਕੇ ਦਿਖਾ ਦਿਓ। ਇਹ ਸਕੇਲਿੰਗ ਤੋਂ ਪਹਿਲਾਂ ਜੋ ਆਪਾਂ ਮਤਲਬ ਕਿ ਦੰਦਾਂ ਦੀ ਕੇਅਰ ਤੋਂ ਬਿਨਾਂ, ਇਹ ਸਕੇਲਿੰਗ ਤੋਂ ਬਾਅਦ ਹੈ। ਇਹ ਸਕੇਲਿੰਗ ਕਰਾਉਣੀ ਬਹੁਤ ਜ਼ਰੂਰੀ ਹੈ। ਹਰ 6 ਮਹੀਨਿਆਂ ਦੇ ਬਾਅਦ ਆਪਾਂ ਨੂੰ ਡਾਕਟਰ ਨੂੰ ਇੱਕ ਵਾਰ ਕੰਸਲਟ ਕਰਨਾ ਚਾਹੀਦਾ ਹੈ। ਸੋ thank you, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰੇ ਯਾਰਾਂ ਦੋਸਤਾਂ ਨੂੰ। ਅੱਜ ਦੀ ਵੀਡੀਓ ਆਪਣੀ ਬਹੁਤ ਜ਼ਰੂਰੀ ਹੈ, ਤਾਂ ਸੋ ਵੀਡੀਓ ਬਹੁਤ ਧਿਆਨ ਨਾਲ ਦੇਖਿਓ ਤੇ ਆਪਣੇ ਦੰਦਾਂ ਦੇ ਹਿੱਲਣ ਦਾ ਕਾਰਨ ਦੱਸਿਆ ਗਿਆ ਵੀਡੀਓ ਦੇ ਵਿੱਚ। ਜ਼ਰੂਰ ਦੇਖਿਓ ਵੀਡੀਓ, ਧਿਆਨ ਨਾਲ ਦੇਖਿਓ ਜੀ ਪੂਰੀ ਵੀਡੀਓ।